ਆਜੋ ਫਿਰ ਜਲਦੀ ਜਲਦੀ ਕਰਦੇ ਹਾਂ ਕੋਈ ਨਾ ਕੋਈ ਗੱਲਬਾਤ, ਤੇ ਜੁੜ ਜਾਣ ਆਪਣੇ ਨਾਲ ਮਿੱਤਰ, ਤੇ ਫਿਰ ਕੋਈ ਨਾ ਕੋਈ ਟੌਪਿਕ ਤੇ ਕਰਾਂਗੇ ਗੱਲ। ਟਾਈਮ ਵੀ 11:15, ਤੇ ਜੁੜ ਜਾਣ ਆਪਣੇ ਭਰਾ, ਫਿਰ ਆਪਾਂ ਕੋਈ ਨਾ ਕੋਈ ਗੱਲਬਾਤ ਕਰਦੇ ਹਾਂ। ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਣਗੇ, ਤੇ ਹੋਰ ਜਿਹੜੇ ਬਾਅਦ ਚ ਵੀ ਲਾਈਵ ਤੋਂ ਬਾਅਦ ਮੇਰੇ ਭਰਾ ਲਾਈਵ ਦੇਖਦੇ ਆ, ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ। ਤੇ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਾਚ ਟਾਈਮ ਦੀ ਬਹੁਤ ਜ਼ਰੂਰਤ ਹੁੰਦੀ ਹੈ, ਇਸ ਕਰਕੇ ਬਾਅਦ 'ਚ ਵੀਡੀਓ ਜ਼ਰੂਰ ਥੋੜ੍ਹਾ ਕੁ ਚਾਹੇ ਦੇਖਿਆ ਕਰੋ, ਦੇਖਿਆ ਜ਼ਰੂਰ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਜਿਹੜੇ ਜਿਹੜੇ ਭਰਾ ਲਾਈਵ ਤੋਂ ਬਾਅਦ ਦੇਖਦੇ ਹੁੰਦੇ ਆ। ਤੇ ਹੋਰ ਜੁੜ ਜਾਣ ਆਪਣੇ ਨਾਲ ਭਰਾ, ਫਿਰ ਆਪਾਂ ਕਰਦੇ ਕੋਈ ਨਾ ਗੱਲਬਾਤ। ਤੇ ਜਲਦੀ ਜਲਦੀ ਮਿੱਤਰੋ ਆ ਜਾਓ। ਤੇ ਕੱਲ੍ਹ ਵੀ ਆਪਣੇ ਤੋਂ ਲਾਈਵ ਨਹੀਂ ਹੋ ਗਿਆ, ਤੇ ਫਿਰ ਅੱਜ ਆਪਾਂ ਟਾਈਮ ਕੱਢਿਆ, ਮੈਂ ਕਿਹਾ ਨਹੀਂ ਅੱਜ ਜ਼ਰੂਰ ਲਾਈਵ ਹੋਣਾ। ਤੇ ਕੱਲ੍ਹ ਕੋਈ ਜ਼ਰੂਰੀ ਕੰਮ ਪੈ ਗਿਆ, ਇਸ ਕਰਕੇ ਲਾਈਵ ਨਹੀਂ ਹੋ ਗਿਆ। ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆਉਂਦੇ ਜਾਂਦੇ ਮੇਰੇ ਵੀਰ, ਡਬਲ ਕਲਿੱਕ ਜ਼ਰੂਰ ਕਰਦੇ ਆਉਂਦੇ। ਅੱਜ ਤਰਨਤਾਰਨ ਵੋਟਾਂ ਦੀ ਗਿਣਤੀ ਵੀ ਹੋ ਰਹੀ ਆ, ਵੇਖੋ ਕਿਹੜਾ ਮਾਰਦਾ ਬਾਜੀ। ਤੇ ਜਿਹੜੇ ਜਿਹੜੇ ਭਰਾ ਮੇਰੇ ਜੁੜਦੇ ਜਾਂਦੇ ਆ, ਤੇ ਅੱਜ ਤਰਨ ਤਾਰਨ ਬੜਾ ਜ਼ੋਰ ਲੱਗ ਰਿਹਾ, ਗਿਣਤੀ ਚੱਲ ਰਹੀ ਵੋਟਾਂ ਦੀ, ਤੇ ਕਿਹੜਾ ਕਿਹੜਾ ਇੱਥੇ ਬਾਜੀ ਮਾਰੂਗਾ ਵੇਖੋ ਹੁਣ। 11 ਕੁ ਵਜੇ ਤੱਕ, 12-1 ਵਜੇ ਤੱਕ ਸ਼ਾਇਦ ਪਤਾ ਲੱਗ ਹੀ ਜਾਵੇ। ਬਾਕੀ ਕਹਿੰਦੇ ਹੁੰਦੇ ਜਿਹਦੀ ਸਰਕਾਰ ਹੋਵੇ ਉਸੇ ਨੇ ਬਾਜੀ ਮਾਰਨੀ ਹੁੰਦੀ ਹੈ, ਕਿਉਂਕਿ ਪਹਿਲਾਂ ਹੀ ਸ਼ੁਰੂ ਤੋਂ ਹੀ ਚੱਲਦਾ ਆ। ਤੇ ਅੱਜ ਮੇਰੇ ਖਿਆਲ ਬਿਹਾਰ ਦੇ ਵਿੱਚ ਵੀ ਵੋਟਾਂ ਦੀ ਗਿਣਤੀ ਹੋ ਰਹੀ ਆ। ਤੇ ਮੇਰੇ ਭਰਾ ਜਿਹੜੇ ਜਿਹੜੇ ਪੰਜਾਬ ਤੋਂ ਆ, ਵੀ ਅੱਜ ਕਿਹੜਾ ਆਊਗਾ ਇੱਕ ਨੰਬਰ ਤੇ, ਤਰਨਤਾਰਨ ਵੋਟਾਂ ਦੀ ਗਿਣਤੀ ਹੋ ਰਹੀ ਆ। ਮੈਂ ਥੋੜ੍ਹਾ ਕੁ ਵੇਖਿਆ ਸੀ ਉਹਦੇ ਵਿੱਚ, ਤੇ ਆਮ ਪਾਰਟੀ ਚੱਲ ਰਹੀ ਸੀ ਅੱਗੇ। ਤੇ ਦੇਖੋ ਹੁਣ ਕਿਹੜਾ ਬਾਜੀ ਮਾਰਦਾ। ਬਾਕੀ ਜਿਹਦੀ ਸਰਕਾਰ ਹੋਵੇ ਉਹੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਜਿਹਦੀ ਸਰਕਾਰ ਉਹਦਾ ਹੀ MLA। ਤੇ ਬਾਕੀ ਆਪਾਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਆ ਮੇਰੇ ਵੀਰ, ਲਾਈਕ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਭਰਾ ਆਪਣੇ ਜੁੜਦੇ ਆ। ਕੋਈ ਨਾ ਕੋਈ ਫਿਰ ਆਪਾਂ ਟੌਪਿਕ ਤੇ ਕਰਦੇ ਹਾਂ ਗੱਲ।
ਅੱਜ ਵੀ ਆਪਾਂ ਇੱਕ ਬਹੁਤ ਵਧੀਆ ਵੀਡੀਓ ਬਣਾਈ ਆ, ਰੀਲ, ਤੇ ਆਪਾਂ 2 ਕੁ ਵਜੇ ਨਾਲ ਅਪਲੋਡ ਕਰਨੀ। ਮੇਰੇ ਭਰਾ ਜ਼ਰੂਰ ਦੇਖਿਓ, ਆਪਣੇ ਚੈਨਲ ਨੂੰ ਫੋਲੋ ਕਰ ਲਓ। ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਆ, ਲਾਈਕ ਕਮੈਂਟ ਜ਼ਰੂਰ ਕਰਦੇ ਜਾਓ, ਚੈਨਲ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ। ਤੇ ਇੱਕ ਮੇਰੇ ਭਰਾ ਜ਼ਰੂਰ ਦੱਸ ਦਿਆ ਕਰੋ ਕਿ ਮੇਰੀ ਆਵਾਜ਼ ਆ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜਿਹੜਾ ਭਰਾ ਆਪਣੇ ਜੁੜਿਆ ਹੁੰਦਾ ਵੀ ਮੇਰੀ ਆਵਾਜ਼ ਆ ਰਹੀ, ਕਈ ਵਾਰ ਆਵਾਜ਼ ਨਹੀਂ ਆਉਂਦੀ ਹੁੰਦੀ ਤੇ ਫਿਰ ਉਹਦੇ ਨਾਲ ਕੀ ਹੋ ਜਾਂਦਾ ਵੀ ਸਾਹਮਣੇ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਕੀ ਹੋ ਰਿਹਾ, ਕੀ ਬੋਲ ਰਿਹਾ। ਇਸ ਕਰਕੇ ਮੇਰਾ ਭਰਾ ਕੋਈ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਆਵਾਜ਼ ਆ ਰਹੀ ਆ। ਜਸਮੀਨ ਕੌਰ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਤੁਸੀਂ ਸੁਣਾਓ? ਆਵਾਜ਼ ਆ ਰਹੀ ਮੇਰੀ? ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜਸਮੀਨ ਜੀ, ਆਵਾਜ਼ ਆ ਰਹੀ ਆ? ਕਿਉਂਕਿ ਅੱਜ ਮੈਂ ਸਪੀਕਰ ਵੀ, ਉਹ ਆਪਣਾ ਮਾਈਕ ਵੀ ਨਹੀਂ ਲਾਇਆ ਤੇ ਇਦਾਂ ਸਿੱਧਾ ਸਿੰਪਲ ਹੀ ਗੱਲ ਕਰ ਰਿਹਾ। ਅੱਛਾ, अभी एडिट, सच्चा प्यार वो नहीं जिसमें दिल टूट जाए, सच्चा प्यार वो है जिसमें <laughs> ਨਾ ਯਾਰ, ਕਮੈਂਟ ਹੀ ਬੜਾ ਤਗੜਾ ਕਰਤਾ, ਸ਼ੇਰੋ ਸ਼ਾਇਰੀ ਬੜੀ ਤਗੜੀ ਲਿਖਤੀ ਤੂੰ, ਲਾਸਟ ਆ ਜਾ ਕੇ ਪੜ੍ਹਿਆ ਹੀ ਨਹੀਂ ਗਿਆ। ਤੇ ਅੱਗੇ ਆਪਣੇ ਭਰਾ ਰਜਿੰਦਰ ਕੁਮਾਰ ਜੀ, ਕੀ ਹਾਲ ਚਾਲ ਆ? ਸੁਖਚੈਨ ਸਿੰਘ ਜੀ, ਹਾਂਜੀ, ਕੀ ਹਾਲ ਚਾਲ ਹੈ ਜੀ ਸੁਖਚੈਨ ਸਿੰਘ ਜੀ? ਮੇਰੇ ਕਮੈਂਟ ਕਰਿਓ ਭਰਾ ਮੇਰਾ ਕੋਈ ਵੀ ਮੇਰੀ ਆਵਾਜ਼ ਆ ਰਹੀ ਹੈ ਵਧੀਆ। ਇਹ ਨਾ ਕਿ ਆਵਾਜ਼ ਹੀ ਨਾ ਆ ਰਹੀ ਹੋਵੇ ਤੇ ਆਪਾਂ ਬੋਲੀ ਵੀ ਜਾਈਏ। ਠੀਕ ਠਾਕ ਅੰਸ਼ੂ ਜੀ, ਕੀ ਹਾਲ ਚਾਲ ਆ? ਚਲੋ ਜੀ ਭਰਾ ਆ ਰਹੀ, ਵਧੀਆ ਗੱਲ ਆ। ਆਦੀ ਐਡਿਟ ਤੇ ਸੁਖਚੈਨ ਸਿੰਘ ਜੀ, आपकी आवाज़ ਬੜੀ ਆ ਰਹੀ ਹੈ, ਵਧੀਆ ਜੀ, ਚਲੋ thank you, ਮਿਹਰਬਾਨੀ ਸੁਖਚੈਨ ਸਿੰਘ ਜੀ। ਦਾ ਲੰਡਨ ਸਿਟੀ, ਹਾਂਜੀ ਭਰਾ ਲੰਡਨ ਤੋਂ ਹੈ ਜੀ। ਤੇ ਹਾਂਜੀ ਬ੍ਰਦਰ, ਕੀ ਹਾਲ ਚਾਲ? ਵਧੀਆ ਸੁਖਚੈਨ ਸਿੰਘ, ਤੁਸੀਂ ਸੁਣਾਓ? ਤੇ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾਂਦੇ ਆ, ਲਾਈਕ ਜ਼ਰੂਰ ਕਰਦੇ ਜਾਇਆ ਕਰੋ। ਤੇ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ, ਕਿਉਂਕਿ ਆਪਾਂ ਬਹੁਤ ਵਧੀਆ ਕਮੇਡੀ ਰੀਲਾਂ ਪਾਉਂਦੇ ਆ ਇਹਦੇ ਤੇ। ਤੇ ਤੁਸੀਂ ਅੱਜ ਵੀ ਆਪਾਂ 2 ਕੁ 2:30 ਵਜੇ ਅਪਲੋਡ ਕਰਨੀ, ਬਹੁਤ ਵਧੀਆ ਬਣਾਈ ਆਪਾਂ ਵੀਡੀਓ ਕਮੇਡੀ। ਤੇ ਆਪਾਂ ਕਮੇਡੀ ਦੇ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਦੱਸ ਦਿੰਦੇ ਆ, ਤੇ ਕਿਉਂਕਿ ਕਮੇਡੀ ਰੀਲ ਇਦਾਂ ਦੀ ਹੋਣੀ ਚਾਹੀਦੀ, ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਕਿ ਮੋਹਨ, ਵਾਚ ਟਾਈਮ ਕਿੰਨਾ ਪੂਰਾ ਕਰੀ ਜਾਂਦੇ ਪੂਰਾ ਵਾਚ ਟਾਈਮ ਜੀ। ਅਜੇ ਮੈਂ YouTube ਤੇ ਅਜੇ ਥੋੜ੍ਹਾ ਚਿਰ ਹੀ ਹੋਇਆ ਮੈਨੂੰ ਕੰਮ ਕਰਦਿਆਂ ਨੂੰ, ਤੇ ਅਜੇ ਵਾਚ ਟਾਈਮ ਆਪਣਾ ਨਹੀਂ ਪੂਰਾ ਹੋਇਆ ਅਜੇ। ਤੇ ਸਭ ਤੋਂ ਵੱਡਾ ਟਾਰਗੇਟ ਵਾਚ ਟਾਈਮ ਦਾ ਹੀ ਆ। ਤੇ ਕਿੱਥੋਂ ਭਾਜੀ ਅੰਸ਼ੂ ਜੀ? ਜਲੰਧਰ ਤੋਂ ਆ ਜੀ। ਤੇ ਇਸ ਕਰਕੇ ਵਾਚ ਟਾਈਮ ਬਹੁਤ ਜ਼ਿਆਦਾ ਟਾਰਗੇਟ 4000 ਘੰਟੇ ਦਾ ਹੁੰਦਾ, ਤੇ ਇਸ ਕਰਕੇ ਆਪਾਂ ਤਾਂ ਇਹ ਕਹਿੰਦੇ ਹੁੰਦੇ, ਜਿਹੜੇ ਭਰਾ ਆਪਣੇ ਜੁੜਦੇ ਹੁੰਦੇ ਆ ਤੇ ਸਪੋਰਟ ਜ਼ਰੂਰ ਕਰਦਿਆ ਕਰੋ ਭਰਾ ਮੇਰੇ, ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ। ਤੇ ਮੇਰੇ ਵੀ ਵਧੀਆ, ਵਧੀਆ, ਬਹੁਤ ਵਧੀਆ। ਮੈਂ ਤੋਂ ਬੋਲ। ਹਾਂਜੀ, ਸੁਖਚੈਨ ਸਿੰਘ ਜੀ ਵੀਡੀਓ ਆਪਣੀ ਦੇਖਦਾ ਸੁਖਚੈਨ ਸਿੰਘ ਜੀ, ਤੇ thank you ਭਰਾ ਸੁਖਚੈਨ, ਬਹੁਤ ਬਹੁਤ ਮਿਹਰਬਾਨੀ ਤੇਰੀ। ਤੇ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਆ, ਉਹ ਉਹਨਾਂ ਨੂੰ ਪਤਾ ਆਪਣੇ ਵੀਡੀਓ ਬਹੁਤ ਵਧੀਆ ਹੁੰਦੀਆਂ। ਇਸ ਕਰਕੇ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਆ, ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਤੁਸੀਂ ਵੀ ਜਾ ਕੇ ਜ਼ਰੂਰ ਵੇਖਿਓ। ਤੇ ਅੱਗੇ ਪਰਮਜੀਤ ਚੌਧਰੀ ਜੀ, ਪਰਮਜੀਤ ਚੌਧਰੀ, ਕੀ ਹਾਲ ਚਾਲ ਹੈ? ਅੰਸ਼ੂ ਕਿੱਦਾਂ? Kids and miss you too much your service and miss you too much. ਤੇ ਪਰਮਜੀਤ ਚੌਧਰੀ ਪੰਜਾਬ, ਹਾਂਜੀ ਹਾਂਜੀ। ਨਿਓਨ, ਸਤਿ ਸ੍ਰੀ ਅਕਾਲ ਵੀਰ ਜੀ, ਕਿਵੇਂ ਹੋ ਤੁਸੀਂ? ਠੀਕ ਠਾਕ, ਤੁਸੀਂ ਸੁਣਾਓ? ਤੇ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾਂਦੇ ਹੁੰਦੇ ਆ, ਮੇਰੇ ਭਰਾ ਲਾਈਕ ਵੀ ਜ਼ਰੂਰ ਕਰਦਿਆ ਕਰੋ। ਜਿਹੜੇ ਜਿਹੜੇ ਭਰਾ ਆਪਣੇ ਕਮੈਂਟ ਕਰ ਰਹੇ ਆ, ਲਾਈਕ ਜ਼ਰੂਰ ਕਰਦਿਆ ਕਰੋ। ਤੇ ਬਾਕੀ ਗੁਰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਗੁਰਦੀਪ ਸਿੰਘ ਆਪਣਾ ਭਰਾ ਪੁਰਾਣਾ ਜੁੜਦਾ ਆਪਣੇ ਨਾਲ। ਕੱਲ੍ਹ ਨਹੀਂ ਆਪਾਂ ਲਾਈਵ ਹੋਏ, ਕੱਲ੍ਹ ਵੀ ਟਾਈਮ ਨਹੀਂ ਲੱਗਾ। ਅੱਜ ਆਪਾਂ ਟਾਈਮ ਕੱਢਿਆ, ਮਹਾਂ ਨਹੀਂ ਅੱਜ ਹੋਣਾ ਹੀ, ਕਿਉਂਕਿ ਸਾਰਿਆਂ ਨੂੰ ਪਤਾ ਕਿ ਟਾਈਮ ਜਿਹੜਾ ਅਜੇ ਪੂਰਾ ਨਹੀਂ ਹੋਇਆ। ਇਸ ਕਰਕੇ ਭਰਾ ਮੇਰੇ ਸਪੋਰਟ ਜ਼ਰੂਰ ਕਰਦਿਆ ਕਰੋ। ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਹੁੰਦੇ ਆ ਤੇ ਲਾਈਕ ਜ਼ਰੂਰ ਕਰਕੇ ਚੈਨਲ ਨੂੰ ਫੋਲੋ ਜ਼ਰੂਰ ਕਰ। ਤੇ ਬਹੁਤ ਵਧੀਆ ਵੀਰ ਜੀ, ਮੈਂ ਪਹਿਲੇ ਵੀ ਆਇਆ ਸੀ ਕੁਛ ਦਿਨ ਪਹਿਲੇ, ਤੁਸੀਂ ਕੁਛ ਟਿਪਸ ਦੇ ਰਹੇ ਸੀ। ਹਾਂਜੀ ਭਰਾ ਜੀ। ਨੇ ਜੇ ਮੰਤਰੀ ਮੰਤਰੀ ਜੰਤਰੀ ਹਾਂ ਹੈ ਨਾ, ਜੇ ਵੀਡੀਓ ਬਣਾ ਕੇ ਪਾਇਆ ਕਰੋ। ਕੋਈ ਨਹੀਂ ਭਰਾ ਜੀ, ਆਪਾਂ ਹੁਣ ਥੋੜ੍ਹਾ ਥੋੜ੍ਹਾ ਚੇਂਜ ਕਰਦੇ ਜਾ ਰਹੇ ਹਾਂ। ਹੁਣ ਆਪਾਂ ਕੁਛ ਅੱਗੇ ਅੱਗੇ ਥੋੜ੍ਹਾ ਕੁ ਵਧੀਆ ਕਰਾਂਗੇ ਤੇ ਬਹੁਤ ਵਧੀਆ ਅੱਗੇ ਜਿਹੜੀਆਂ ਵੀਡੀਓ ਆਉਣ ਵਾਲੀਆਂ, ਬਹੁਤ ਵਧੀਆ। ਆਪਾਂ ਥੋੜ੍ਹਾ ਬਦਲੀ ਕਰੀ ਜਾ ਰਹੇ ਹਾਂ ਸਾਰਾ ਸਿਸਟਮ ਹੀ। ਹੋਰ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਆ ਮੇਰੇ ਵੀਰ, ਕਮੈਂਟ ਕਰੀ ਜਾਇਆ ਕਰੋ ਤੇ ਲਾਈਕ ਜ਼ਰੂਰ ਕਰਦਿਆ ਕਰੋ। ਤੇ ਜਿੰਨੇ ਜਿੰਨੇ ਅਜੇ ਤੱਕ ਚੈਨਲ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਓ, ਚੈਨਲ ਨੂੰ ਡਬਲ ਕਲਿੱਕ ਕਰਦਿਆ ਕਰੋ। ਅੱਜ ਠੰਡ ਠੀਕ ਠੀਕ ਸੀ, ਮੈਂ ਤੇ ਜੈਕਟ ਮੋਟੀ ਪਾਇਆ ਤੇ ਲੇਕਿਨ ਅੱਜ ਠੰਡ ਘੱਟ ਆ। ਤੇ ਹੋਰ ਜਿਹੜੇ ਭਰਾ ਆਪਣੇ ਜੁੜਦੇ ਜਾ ਰਹੇ ਮੇਰੇ ਵੀਰ, ਲਾਈਕ ਕਮੈਂਟ ਜ਼ਰੂਰ ਕਰਦੇ ਜਾਓ। ਤੇ ਅੱਜ ਜਿਹੜੀਆਂ ਸਿਹਤਾਂ ਵੀ ਠੀਕ ਨਹੀਂ ਹੈਗੀਆਂ ਤੇ ਫਿਰ ਵੀ ਮੈਂ ਕਿਹਾ ਚਲੋ ਅੱਧਾ ਘੰਟਾ ਲਾਈਵ ਜ਼ਰੂਰ ਹੋਈਏ, ਕਿਉਂਕਿ ਇੱਥੇ ਵੀ ਡਿਊਟੀ ਨਿਭਾਉਣੀ ਪੈਂਦੀ YouTube 'ਤੇ ਵੀ। ਹੋਰ ਜਿਹੜੇ ਭਰਾ ਜੁੜਦੇ ਆ ਰਹੇ, ਕਮੈਂਟ ਜ਼ਰੂਰ ਕਰੋ ਮੇਰੇ ਭਰਾ ਤੇ ਚੈਨਲ ਨੂੰ ਫੋਲੋ ਕਰ ਲਓ ਆਪਣੇ ਨੂੰ। ਲਾਈਕ ਕਰਤਾ ਵੀਰ ਜੀ, ਕਮੈਂਟ ਆਪਣੇ ਨਾਲ ਨਾਲ ਕਰੀ ਜਾਂਦੇ ਆ। Thank you, ਮਿਹਰਬਾਨੀ ਭਰਾ ਮੇਰੇ। ਵੈਦਰ ਆਫ ਡੇਲੀ ਲਾਈਫ ਲਾਈਵ ਆਇਆ ਕਰੋ। ਹਾਂਜੀ, ਮੈਂ ਕਦੇ ਕਦੇ ਜਦੋਂ ਕੋਈ ਜ਼ਰੂਰੀ ਕੰਮ ਪੈ ਜਾਂਦਾ, ਫਿਰ ਉਦੋਂ ਥੋੜ੍ਹਾ ਮੁਸ਼ਕਲ ਹੋ ਜਾਂਦੀ ਆ, ਨਹੀਂ ਤੇ ਕੋਸ਼ਿਸ਼ ਕਰੀਦੀ ਆ ਵੀ ਡੇਲੀ ਆਈਏ, ਕਿਉਂਕਿ ਘੱਟ ਤੋਂ ਘੱਟ ਵੀ ਨਹੀਂ, ਜ਼ਿਆਦਾ ਨਹੀਂ ਤਾਂ ਘੰਟਾ ਇੱਕ ਜ਼ਰੂਰ ਆਉਣਾ ਪੈਣਾ, ਕਿਉਂਕਿ ਜਿਸ ਤਰ੍ਹਾਂ ਅੱਧਾ ਘੰਟਾ ਇੱਕ ਜੋ ਅੱਧਾ ਘੰਟਾ ਦੁਪਹਿਰਾਂ ਤੋਂ ਬਾਅਦ ਜਾਂ ਸ਼ਾਮ ਦੇ ਟਾਈਮ 'ਚ ਘੰਟਾ ਘੰਟਾ ਇੱਕ ਹੋ ਜੇ, ਚਲੋ ਉਹਦੇ ਨਾਲ ਵਾਚ ਟਾਈਮ ਕਾਫੀ ਵਧੀਆ ਬਣ ਜਾਂਦਾ। ਲਖਵਿੰਦਰ ਜੀ, ਹੈਲੋ ਵੀਰ, ਸਤਿ ਸ੍ਰੀ ਅਕਾਲ। Like done, thank you, thank you ਭੈਣ ਜੀ, ਕੀ ਹਾਲ ਚਾਲ ਆ? ਤੇ ਲਖਵਿੰਦਰ ਕੌਰ ਵੀ ਆਪਣੇ ਭੈਣ ਆਪਣੇ ਜੁੜਦੇ ਹੁੰਦੇ ਪੁਰਾਣੇ। ਤੇ ਗੱਡੀ 'ਚ ਬੈਠੇ ਬੈਠੇ ਗਰਮੀ ਲੱਗਣ ਲੱਗ ਪਈ। ਤੇ ਗੱਡੀ ਦੇ ਵਿੱਚ ਤਾਂ ਲਾਈਵ ਹੋਈਦਾ ਵੀ ਇਹਦੇ 'ਚ ਕੀ ਹੋ ਜਾਂਦਾ ਵੀ ਆਵਾਜ਼ ਵਧੀਆ ਕਲੀਅਰ ਆਉਂਦੀ ਆ, ਇੱਕ ਬਿਲਕੁਲ ਸ਼ਾਂਤ ਮਾਹੌਲ ਜਿਹਾ ਹੋ ਜਾਂਦਾ, ਰੌਲਾ ਰੱਪਾ ਜਿਹੜਾ ਉਹ ਨਹੀਂ ਸੁਣਦਾ। ਤੇ ਭੈਣ ਜੀ, ਆਪ ਦੀਆਂ ਮੈਂ ਵੀਡੀਓ ਅਪਲੋਡ ਕਰਦੀਆਂ, ਬਹੁਤ ਵੈਰੀ ਨਾਈਸ ਬਿਊਟੀਫੁਲ ਵੀਡੀਓ। ਹਾਂਜੀ ਭਰਾ ਜੀ, ਸੁਖਚੈਨ ਆਪਣੀਆਂ ਵੀਡੀਓ ਸਾਰੀਆਂ ਹੀ ਵੇਖਦਾ। ਤੇ ਅੱਗੇ ਇੱਕ ਚੈਨਲ ਦਾ ਨਾਂ ਕਿਸੇ ਨੇ ਰੱਖਿਆ ਸੱਪ ਜੀਓ ਫਰੋਮ ਜੂ ਫਰੋਮ। ਭਰਾ ਨੇ ਚੈਨਲ ਦਾ ਨਾਮ ਬਹੁਤ ਤਗੜਾ ਰੱਖਿਆ ਸੱਪ। ਤੇ ਕਈ ਕਈ ਭਰਾ ਆਪਣਿਆਂ ਦੇ ਮੈਂ ਚੈਨਲ ਇਹਨਾਂ ਨੇ ਨਾਂ ਬਹੁਤ ਖਤਰਨਾਕ ਰੱਖੇ ਹੁੰਦੇ ਉਹਨਾਂ ਨੇ। ਸਿੱਧੂ ਮੂਸੇਵਾਲਾ ਬਾਈ, ਤੁਸੀਂ ਪੁਲਿਸ ਵਾਲੇ ਹੋ ਕੀ? ਹਾਂਜੀ ਹਾਂਜੀ ਭਰਾ ਜੀ, ਕੀ ਹਾਲ ਚਾਲ ਆ? ਤੇ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਆ ਤੇ ਲਾਈਕ ਜ਼ਰੂਰ ਕਰਦੇ ਜਾਓ। ਹਾਂਜੀ, ਨਹੀਂ ਹੁਣ ਕਹਿ ਰਹੇ ਕੁਛ। ਸੁਖਚੈਨ ਸਿੰਘ ਪਰਵਾਰ। Thank you Sukhchain Singh ji, ਬਹੁਤ ਮਿਹਰਬਾਨੀ। ਮੁੰਡਾ ਮੇਰਾ ਖੇਡਦਾ ਏ, ਮੁੰਡਾ ਮੇਰਾ ਖੇਡਦਾ ਏ। ਓਕੇ ਬ੍ਰਦਰ ਜੀ, thank you ਭਰਾ ਮੇਰੇ। ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਦੇਣਾ ਜਾਂਦੇ ਜਾਂਦੇ। ਮੈਂ ਸਿੱਧੂ ਬਾਈ ਦੇ ਗਾਣੇ ਆਏ ਸੀ ਤੇ ਬਾਈ ਟਰੈਕਟਰ ਤੇ, ਤੇ ਪਰਸੋਂ ਪੁਲਿਸ ਵਾਲਿਆਂ ਨੇ ਕਹਿ ਤਾ ਤੁਸੀਂ ਜਾਓ। ਸਿੱਧੂ ਮੂਸੇਵਾਲਾ ਜੀ ਭਰਾ ਜੀ, ਕਿਹੜੇ ਕਿਹੜੇ ਜਿਹੜੇ ਆਪਣੇ ਨਾਲ ਜਿਹੜੇ ਜਿਹੜੇ ਭਰਾ ਜੁੜੇ ਹੋਏ ਆ ਮੇਰਾ ਵੀਰ, ਲਾਈਕ ਵੀ ਜ਼ਰੂਰ ਕਰਦੇ ਜਾਇਆ ਕਰੋ। ਕਮੈਂਟ ਤੇ ਤੁਸੀਂ ਕਰ ਰਹੇ ਹੋ ਤੇ ਨਾਲ ਨਾਲ ਲਾਈਕ ਵੀ ਜ਼ਰੂਰ ਕਰਦਿਆ ਕਰੋ। ਕਈ ਵਾਰ ਮੇਰੇ ਭਰਾ ਲੈ ਕਮੈਂਟ ਆਪਣੇ ਇੰਨੇ ਜ਼ਿਆਦਾ ਹੁੰਦੇ ਤੇ ਇੱਕ ਲਾਈਕ ਬਹੁਤ ਘੱਟ ਹੁੰਦੇ, ਤੇ ਜਿਹੜੇ ਜਿਹੜੇ ਭਰਾ ਆਪਣੇ ਕਮੈਂਟ ਵੀ ਕਰਦੇ ਆ ਤੇ ਨਾਲ ਨਾਲ ਭਰਾ ਮੇਰੇ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਡਬਲ ਕਲਿੱਕ ਕਰ ਦਿਆ ਕਰੋ। ਹੋਰ ਵੀ ਜਿਹੜੇ ਜਿਹੜੇ ਭਰਾ ਆਪਣੇ ਜੁੜੇ ਹੋਏ ਆ ਤੇ ਜਲਦੀ ਜਲਦੀ ਕਮੈਂਟ ਕਰੋ ਤੇ ਚੈਨਲ ਨੂੰ ਫੋਲੋ ਕਰ ਲਓ ਆਪਣੇ ਨੂੰ। ਤੇ ਆਪਾਂ 10-12 ਮਿੰਟ ਹੀ ਹੋਰ ਰਹਿਣਾ ਤੇ ਤਕਰੀਬਨ ਆਪਾਂ ਅੱਧਾ ਘੰਟਾ, ਹੁਣ ਤਾਂ ਅੱਧਾ ਘੰਟਾ ਬਾਅਦ ਚ ਘੰਟਾ ਕੁ ਇੱਕ ਲਾਈਵ ਹੋਣਾ ਹੁੰਦਾ। ਤੇ ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆਉਂਦੇ ਜਾਂਦੇ ਆ ਤੇ ਲਾਈਕ ਕਮੈਂਟ ਜ਼ਰੂਰ ਕਰੀ ਜਾਓ। ਮੈਂ ਤੇ ਉਹ ਆਪਣੇ ਜੇ ਕੋਈ ਸਮਾਂ ਅੱਛਾ ਜੀ, ਤੇ ਮੈਸੇਜ ਬਾਈ ਜੀ ਪੁਲਿਸ ਵਾਲੇ ਇਹ ਤਾਂ ਸੀ ਭਾਈ ਤੁਸੀਂ ਜਾਓ। ਉਹ ਨਾ ਭਾਈ ਪਤਾ ਨਹੀਂ ਹੁਣ ਤੇ ਉਹੀ ਉਹ ਜਾਣ ਸਕਦਾ। ਵਿੱਚ ਮੈਸੇਜ ਬੜਾ ਖਤਰਨਾਕ ਆ ਗਿਆ। ਹੋਰ ਜਿਹੜੇ ਭਰਾ ਆਪਣੇ ਜੁੜਦੇ ਆ ਨਾ ਮੇਰੇ ਵੀਰ, ਲਾਈਕ ਕਮੈਂਟ ਜ਼ਰੂਰ ਕਰਦੇ ਜਾਓ। ਤੇ ਡੇਲੀ ਮੈਂ ਕਈ ਵਾਰ ਸੋਚਦਾ ਨਾ ਵੀ ਇੱਕ ਹੀ ਟਾਈਮ ਬੱਧਾ ਜਾਵੇ ਲਾਈਵ ਆਉਣ ਦਾ, ਤੇ ਪਤਾ ਨਹੀਂ ਹੁਣ ਡਿਊਟੀ ਦੇ ਵਿੱਚ ਟਾਈਮ ਜਿਹੜਾ ਬੜਾ ਇੱਧਰ ਇਰਦ ਗੁਰਦ ਹੋ ਜਾਂਦਾ। ਇਸ ਕਰਕੇ ਜਦ ਬੰਦਾ ਫ੍ਰੀ ਹੋਵੇ ਫਿਰ ਤੇ ਇੱਕ ਟਾਈਮ ਹੀ ਰੱਖੇ। ਤੇ ਉਹ ਵੀ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਆ, ਭਰਾ ਆਪਣੇ ਕਮੈਂਟ ਜ਼ਰੂਰ ਕਰੋ ਤੇ ਲਾਈਕ ਜ਼ਰੂਰ ਕਰਦਿਆ ਕਰੋ ਆਉਂਦੇ ਆਉਂਦੇ। ਅੱਜ ਆਪਾਂ ਕੋਈ ਟੌਪਿਕ ਨਹੀਂ ਤੇ ਟੌਪਿਕ ਤੇ ਗੱਲ ਨਹੀਂ ਕਰ ਰਹੇ। ਵੈਸੇ ਠੀਕ ਜਿਹਾ ਨਹੀਂ ਅੱਜ ਤੇ, ਤਾਂ ਕਰਕੇ ਮੈਂ ਕਿਹਾ ਚਲੋ ਅੱਜ ਇੱਦਾਂ ਹੀ ਆਪਾਂ ਭਰਾਵਾਂ ਦੇ ਕਮੈਂਟ ਹੀ ਪੜ੍ਹਦੇ ਹਾਂ, ਨਹੀਂ ਤਾਂ ਆਪਾਂ ਵੈਸੇ ਕੋਈ ਨਾ ਕੋਈ ਟੌਪਿਕ ਸ਼ੋਅ ਹੀ ਛੱਡਦੇ ਹਾਂ। ਤੇ ਅੱਜ ਠੀਕ ਨਹੀਂ ਹੈਗੇ ਤੇ ਮੈਂ ਕਿਹਾ ਚਲੋ ਅੱਜ ਆਪਾਂ ਇੱਦਾਂ ਹੀ ਭਰਾਵਾਂ ਦੇ ਨਾਲ ਕੋਈ ਕਮੈਂਟਾਂ ਰਾਹੀਂ ਗੱਲਬਾਤ ਕਰਦੇ ਹਾਂ। 221 ਰਿਪੋਰਟ ਕਰੋ, ID check ਪਰ ਫਿਨਲੈਂਡ 221 waiting over next target railway station ਆਪਣਾ ਫਨਲੈਂਡ ਐਡਵੈਂਚਰ ਕੀ RDX upload ਕਰ ਦਿਆ। ਕੁਝ ਭਰਾ ਮੈਸੇਜ ਥੱਲੇ ਲਿਖ ਰਿਹਾ ਮੇਰੇ ਭਰਾ, ਤੁਸੀਂ ਦੇਖ ਸਕਦੇ ਹੋ। ਤੇ ਉਹ ਜਿਹੜੇ ਜਿਹੜੇ ਭਰਾ ਸਕਰੀਨ ਤੇ ਆ ਜਾਂਦੇ ਆ, ਡਬਲ ਕਲਿੱਕ ਜ਼ਰੂਰ ਕਰ ਦਿਆ ਕਰੋ। ਡਬਲ ਕਲਿੱਕ ਜ਼ਰੂਰ ਮੇਰੇ ਭਰਾ ਕਰਿਆ ਕਰੋ, ਜਿਹੜੇ ਜਿਹੜੇ ਆਪਣੇ ਭਰਾ ਸਕਰੀਨ ਤੇ ਆਉਂਦੇ ਹੁੰਦੇ ਆ। ਤੇ 3 ਨੰਬਰ ਕੀ ਖਾ ਗਿਆ ਵੇਟਿੰਗ ਭਰਾ ਮੇਰਾ ਪਤਾ ਨਹੀਂ ਵੇਟਿੰਗ ਰੇਲਵੇ ਦੀ ਕੋਈ ਦੱਸ ਰਿਹਾ। ਤੇ ਜਿਹੜੇ ਜਿਹੜੇ ਭਰਾ ਮੇਰੇ ਜੁੜੇ, ਪੜ੍ਹ ਸਕਦੇ ਮੈਸੇਜ ਤੁਸੀਂ।
ਮੇਰੇ ਭਰਾ ਜਲਦੀ ਜਲਦੀ ਜਿਹੜੇ ਜਿਹੜੇ ਸਕਰੀਨ ਤੇ ਆ ਗਏ ਆ ਤੇ ਲਾਈਕ ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਜਿਹੜੇ ਭਰਾ ਆਪਣੇ ਨਵੇਂ ਜੁੜੇ ਹੋਏ ਆ। 5-7 ਮਿੰਟ ਹੀ ਆਪਾਂ ਲਾਈਵ ਰਹਿਣਾ, ਉਸ ਤੋਂ ਬਾਅਦ 2 ਵਜੇ ਆਪਾਂ ਲਾਈਵ ਹੋਣਾ, ਉਦੋਂ ਫਿਰ ਆਪਾਂ ਥੋੜ੍ਹਾ ਕੁ ਦਵਾਈ ਦਵੂਈ ਖਾ ਕੇ ਆਵਾਂਗੇ। ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਆ। ਅੱਜ ਵੋਟਾਂ ਦੀ ਗਿਣਤੀ ਵੀ ਚੱਲ ਰਹੀ ਤਰਨ ਤਾਰਨ ਦੇ ਵਿੱਚ ਤੇ ਮੇਰੇ ਹਿਸਾਬ ਨਾਲ ਬਿਹਾਰ ਦੇ ਵਿੱਚ ਵੀ ਵੋਟਾਂ ਦੀ ਗਿਣਤੀ ਚੱਲ ਰਹੀ ਆ। ਤੇ ਆਪਾਂ ਵੇਖੀ ਨਹੀਂ ਕੋਈ ਖਬਰ ਹੈ ਜੇ, ਪਤਾ ਨਹੀਂ ਕਿਹੜਾ ਅੱਗੇ ਚੱਲ ਰਿਹਾ ਜੀ। ਤਰਨ ਤਾਰਨ ਤੇ ਬਿਹਾਰ ਦੇ ਵਿੱਚ ਤੇ ਪ੍ਰੋਪਰ ਵੋਟਾਂ ਪਈਆਂ, ਉੱਥੇ ਪਤਾ ਨਹੀਂ ਅਜੇ ਕਿਹੜੀ ਗੌਰਮੈਂਟ ਆਊਗੀ। ਤੇ ਤਰਨ ਤਾਰਨ ਕਿਸੇ ਨੂੰ ਭਰਾ ਨੂੰ ਪਤਾ ਵੀ ਕਿਹੜਾ ਅੱਗੇ ਚੱਲ ਰਿਹਾ, ਮੈਂ ਤਾਂ ਅੱਜ ਦੇਖਿਆ ਹੀ ਨਹੀਂਗਾ। ਮੇਰੇ ਹਿਸਾਬ ਨਾਲ ਜਿੱਥੇ ਤੱਕ ਮੈਨੂੰ ਲੱਗਦਾ ਕਿ ਆਮ ਪਾਰਟੀ ਦੇ ਬਾਜੀ ਮਾਰ ਜਾਣੀ, ਕਿਉਂਕਿ ਜਿਨ੍ਹਾਂ ਦੀ ਗੌਰਮੈਂਟ ਹੋਵੇ ਉਹਨਾਂ ਦੇ MLA ਬਣਦਾ ਹੁੰਦਾ। ਜਿਹੜੇ ਜਿਹੜੇ ਭਰਾ ਆਪਣੇ ਜੁੜ ਜਾਂਦੇ ਆ ਵੀ ਲਾਈਕ ਕਮੈਂਟ ਜ਼ਰੂਰ ਕਰਦੇ ਜਾਓ ਤੇ ਚੈਨਲ ਜ਼ਰੂਰ ਫੋਲੋ ਕਰ ਲਓ, ਡਬਲ ਕਲਿੱਕ ਜ਼ਰੂਰ ਕਰ ਦਿਆ ਕਰੋ ਭਰਾ ਮੇਰੇ। ਤੇ ਜਿਹੜੇ ਜਿਹੜੇ ਵੀਰ ਮੇਰੇ ਸਕਰੀਨ ਤੇ ਆ ਗਏ ਆ, ਡਬਲ ਕਲਿੱਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਨਾ ਕੀ ਹੋ ਜਾਂਦਾ ਵੀ ਇੱਕ ਤੇ ਬੰਦਾ ਚਲੋ ਗੱਲਬਾਤ ਚੱਲਦੀ ਰਹਿੰਦੀ। 11 ਵੱਜ ਗਏ ਤੇ ਜਿਹੜੇ ਭਰਾ ਆਪਣੇ ਆਉਂਦੇ ਨੇ ਸਕਰੀਨ ਤੇ, ਮੇਰੇ ਵੀਰ ਕਮੈਂਟ ਜ਼ਰੂਰ ਕਰਦੇ ਜਾਓ। ਜਿਹੜੇ ਸਕਰੀਨ ਤੇ ਆਏ ਨੇ ਮੇਰੇ ਭਰਾ, ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਭਰਾ ਮੇਰੇ ਜੁੜੇ ਹੋਏ ਆ। ਤੇ ਫਿਰ ਨਾਲ ਦਾ ਭਰਾ ਮੇਰੇ ਲਾਈਕ ਵੀ ਜ਼ਰੂਰ ਕਰਦੇ ਜਾਓ, ਕਿਉਂਕਿ ਅਜੇ ਆਪਣਾ ਵਾਚ ਟਾਈਮ ਜਿਹੜਾ ਉਹ ਪੂਰਾ ਨਹੀਂ ਹੋਇਆ, ਇਸ ਕਰਕੇ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਜ਼ਰੂਰ ਚਾਹੀਦੀ ਹੁੰਦੀ ਹੈ, ਕਿਉਂਕਿ ਇੱਕ ਦੂਸਰੇ ਦਾ ਹੀ ਕਹਿੰਦੇ ਹੁੰਦੇ ਸਾਥ, ਉਹਦੇ ਨਾਲ ਅੱਗੇ ਤੁਰਿਆ ਜਾਂਦਾ। ਇਸ ਕਰਕੇ ਜਿਹੜੇ ਜਿਹੜੇ ਭਰਾ ਮੇਰੇ ਨਾਲ ਜੁੜਦੇ ਹੁੰਦੇ, ਮੇਰੇ ਵੀਰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਅਜੇ ਆਪਣਾ ਵਾਚ ਟਾਈਮ ਪੂਰਾ ਨਹੀਂ ਹੋਇਆ ਤੇ ਇਸ ਕਰਕੇ ਜਿੱਥੇ ਕਾਫੀ ਮਿਹਨਤ ਲੱਗਣੀ ਆ। ਤੇ ਇਸ ਕਰਕੇ ਮੈਂ ਕਹਿੰਦਾ ਨਾ, ਜਿਹੜੇ ਭਰਾ ਆਪਣੇ ਨਾਲ ਜੁੜਦੇ ਹੁੰਦੇ, ਥੋੜ੍ਹਾ ਲੰਮਾ ਟਾਈਮ ਜੁੜਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਜਾ ਕੇ ਆਪਣੇ ਰਿਕਾਰਡ ਦੇ ਵਿੱਚ ਸਾਰੀਆਂ ਚੀਜ਼ਾਂ ਆਉਂਦੀਆਂ, ਜੋ ਵੀ ਗਿਣਤੀ, ਵਿਊ ਕਿਵੇਂ ਹੈ, ਵਿਊ, ਲਾਈਕ, ਕਮੈਂਟ ਹੈ ਸਾਰਿਆਂ ਦੇ ਇਹਦੇ ਵਿੱਚ ਹੀ, ਕਿਉਂ ਹਰ ਕੋਈ ਚੀਜ਼ ਚਾਹੀਦੀ ਹੁੰਦੀ ਆ, ਕਮੈਂਟ ਵੀ ਜ਼ਿਆਦਾ ਤੋਂ ਜ਼ਿਆਦਾ ਚਾਹੀਦੇ ਹੁੰਦੇ ਆ। ਤੇ ਇਸ ਕਰਕੇ ਮੇਰੇ ਵੀਰ ਜਿਹੜੇ ਵੀ ਆਉਂਦੇ ਹੁੰਦੇ ਆ, ਆਪਣੇ ਨਾਲ ਸਕਰੀਨ 'ਤੇ ਜੁੜਦੇ ਹੁੰਦੇ ਆ, ਲਾਈਕ ਜ਼ਰੂਰ ਕਰਿਆ ਕਰੋ। ਤੇ ਕਿਉਂਕਿ ਵਾਚ ਟਾਈਮ ਅਜੇ ਕਾਫੀ ਘੱਟ ਆ। ਤੇ ਅੱਗੇ ਆ ਗਿਆ HK Punjabi short ਤੋਂ। ਕਿੱਦਾਂ ਵੀਰੇ, ਠੀਕ ਠਾਕ? ਠੀਕ ਠਾਕ, ਤੁਸੀਂ ਸੁਣਾਓ ਭਰਾ? ਪੰਜਾਬੀ ਸ਼ਾਰਟਸ ਵਲੌਗ। ਹੋਰ ਜਿਹੜੇ ਭਰਾ ਆਪਣੇ ਨਾਲ ਆਈ ਜਾਂਦੇ ਸਕਰੀਨ ਤੇ, ਮੇਰਾ ਵੀਰ ਡਬਲ ਕਲਿੱਕ ਕਰ ਦਿਆ ਕਰੋ। ਤੇ ਆਪਾਂ ਵੀ ਓਕੇ ਜੀ, thank you ਭਰਾ। ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ। ਹੋਰ ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆ ਕੇ ਕਮੈਂਟ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਭਰਾ ਆਪਣੇ ਨਾਲ ਨਹੀਂ ਜੁੜੇ ਹੋਏ ਤੇ ਉਹ ਚੈਨਲ ਨੂੰ ਫੋਲੋ ਕਰ ਲਿਆ ਕਰੋ। ਤੇ ਆਪਾਂ ਕਮੇਡੀ ਰੀਲਾਂ ਪਾਉਣੇ, ਬਹੁਤ ਵਧੀਆ ਹੁੰਦੀਆਂ। ਕਈ ਭਰਾ ਤੇ ਆਪਣੇ ਪੁਰਾਣੇ ਆਉਂਦੇ, ਜਿਹੜੇ ਆਪਣੀ ਵੀਡੀਓ ਦੇਖਦੇ ਆ ਉਹ। 5-7 ਮਿੰਟ ਆਪਾਂ ਹੋਰ ਲਾਈਵ ਰਹਿਣਾ ਤੇ ਅੱਧਾ ਘੰਟਾ ਕਰਦੇ ਨੇ ਇੱਕ ਟਾਈਮ ਆਪਾਂ। ਅੱਗੇ ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆਉਂਦੇ ਨੇ, ਮੇਰੇ ਭਰਾ ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਫੋਲੋ ਕਰ ਲਓ ਆਪਣੇ ਨੂੰ ਤੇ ਲਾਈਕ ਜ਼ਰੂਰ ਕਰਦਿਆ ਕਰੋ ਆਉਂਦੇ ਆਉਂਦੇ। ਬਸ ਆਪਾਂ 2-3 ਮਿੰਟ ਹੀ ਹੋਰ ਲਾਈਵ ਰਹਿਣਾ। ਤੇ ਮੇਰੇ ਵੀਰ ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆਏ, ਲਾਈਕ ਜ਼ਰੂਰ ਕਰ ਜਿਓ ਜਾਂਦੇ ਜਾਂਦੇ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ।